ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਇਸ ਕੋਠੀ ਤੇ ਕਿੰਨਾ ਰੁਪਿਆ ਲੱਗਿਆ। ਦੋਸਤੋ, ਆਹ ਜਿਹੜੀ ਤੁਸੀਂ ਸਾਹਮਣੇ ਕੋਠੀ ਵੇਖ ਰਹੇ ਹੋ, ਬਹੁਤ ਮਹਿੰਗੀ ਬਣੀ ਹੈ ਤੇ ਉੱਪਰ ਜਿਹੜਾ ਏਅਰ ਇੰਡੀਆ ਦਾ ਜਹਾਜ਼ ਬਣਾਇਆ ਹੋਇਆ ਹੈਗਾ। ਇਸ ਕੋਠੀ ਤੇ ਜਹਾਜ਼ ਕਿਉਂ ਬਣਾਇਆ, ਉਹ ਵੀ ਇੱਕ ਰਾਜ਼ ਹੈਗਾ, ਵੀਡੀਓ ਦੇ ਵਿੱਚ ਦੱਸਾਂਗੇ। ਤੇ ਪਿੰਡ ਵਿੱਚ ਜਿੰਨੀਆਂ ਵੀ ਕੋਠੀਆਂ ਬਣੀਆਂ ਹੋਈਆਂ ਨੇ, ਤਕਰੀਬਨ ਸਾਰੀਆਂ ਤੇ ਵੱਡੇ ਵੱਡੇ ਜਿਹੜੇ ਜਹਾਜ਼ ਬਣੇ ਹੋਏ ਨੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਪਹੁੰਚੇ ਹਾਂ ਉੱਪਲ ਭੱਪਾ ਪਿੰਡ, ਜਲੰਧਰ ਦਾ ਇੱਕ ਪਿੰਡ ਹੈ ਜੀ, ਜਿੱਥੇ shahrukh khan ਦੀ ਮੂਵੀ ਦੀ ਸ਼ੂਟਿੰਗ ਵੀ ਹੋਈ ਸੀ, dunki ਮੂਵੀ ਤੁਸੀਂ shahrukh khan ਦੀ ਵੇਖੀ ਹੋਣੀ, ਤਾਂ ਉਸ ਮੂਵੀ ਦੀ ਜਿਹੜੀ ਸ਼ੂਟਿੰਗ ਇਸ ਪਿੰਡ ਵਿੱਚ ਹੋਈ ਸੀ। ਤੇ ਆਜੋ ਪਿੰਡ ਵਿੱਚ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਤਰ੍ਹਾਂ ਤਰ੍ਹਾਂ ਦੀਆਂ ਕੋਠੀਆਂ ਜਿਹੜੀਆਂ ਬਹੁਤ ਜ਼ਿਆਦਾ ਮਹਿੰਗੀਆਂ ਬਣੀਆਂ ਨੇ। ਦੋਸਤੋ, ਇਹ punjab ਦਾ ਬਹੁਤ ਜ਼ਿਆਦਾ ਅਮੀਰ ਪਿੰਡ ਹੈ ਤੇ NRI ਪਿੰਡ ਹੈ। ਤਕਰੀਬਨ 80 ਤੋਂ 90% ਲੋਕ ਜਿਹੜੇ ਇਸ ਪਿੰਡ ਦੇ ਉਹ ਬਾਹਰ ਹੀ ਗਏ ਹੋਏ ਨੇਗੇ। ਤੇ ਆਜੋ ਦਿਖਾਉਂਦੇ ਹਾਂ ਵੀ ਕਿੱਡੀਆਂ ਕਿੱਡੀਆਂ ਜਿਹੜੀਆਂ ਕੋਠੀਆਂ ਉਹ ਸੁੰਨੀਆਂ ਪਈਆਂ ਨੇ, ਖਾਲੀ ਪਈਆਂ ਨੇ। ਜਲੰਧਰ ਦੇ ਵੈਸੇ ਤਾਂ ਬਹੁਤ ਸਾਰੇ ਪਿੰਡ ਨੇ ਵੀ ਜਿੱਥੇ ਜਿਹੜੇ ਲੋਕ ਬਾਹਰ ਗਏ ਹੋਏ ਆ, ਹਨਾ, ਪਰ ਜਿਹੜਾ ਇਹ ਪਿੰਡ ਹੈ ਇੱਥੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਬਾਹਰ ਗਏ ਹੋਏ ਆ। ਤੇ ਤਕਰੀਬਨ ਤੁਹਾਨੂੰ ਪਿੰਡ ਦੇ ਵਿੱਚ ਜਿਹੜੀ ਰੌਣਕ ਦੇਖਣ ਨੂੰ ਨਹੀਂ ਮਿਲੂਗੀ, ਕੋਠੀਆਂ ਮਿਲਣਗੀਆਂ। ਉਹ ਦੇਖੋ, ਇੱਕ ਜਿਹੜੀ ਕੋਠੀ ਸਾਹਮਣੇ ਵਿਖ ਰਹੀ ਆ, ਉਹ ਤੇ ਜਹਾਜ਼ ਬਣਿਆ ਹੋਇਆ ਸੀਗਾ ਬਹੁਤ ਸੋਹਣਾ। ਤੇ ਹੋਰ ਵੀ ਘਰ ਦੇਖ ਲਓ ਤੁਸੀਂ, ਤਕਰੀਬਨ ਸਾਰੇ ਜਿਹੜੇ ਘਰ ਬਹੁਤ ਵੱਡੇ ਆਲੀਸ਼ਾਨ ਮਹਿਲ ਬਣੇ ਹੋਏ ਨੇਗੇ ਤੇ ਤਕਰੀਬਨ ਸਾਰੇ ਹੀ ਘਰਾਂ ਤੇ ਵਾਟਰ ਟੈਂਕ ਨੇ ਜਿਹੜੇ ਉਹ ਅਲੱਗ-ਅਲੱਗ ਨੇ। ਇਸ ਪਿੰਡ ਦੀ ਇੱਕ ਹੋਰ ਖਾਸੀਅਤ ਹੈ ਵੀ ਤੁਹਾਨੂੰ ਇੱਥੇ ਜਿਹੜੇ ਪ੍ਰਾਚੀਨ ਖੂਹ ਦੇਖਣ ਨੂੰ ਮਿਲਣਗੇ ਤੇ ਜਿਹੜੇ ਗੁਰੂ ਘਰ ਤੇ ਮੰਦਿਰ ਨੇ ਉਹ ਬਹੁਤ ਸੋਹਣੇ ਤਰੀਕੇ ਨਾਲ ਬਣਾਏ ਹੋਏ ਨੇ। ਆ ਜਿਹੜੀ ਤੁਸੀਂ ਸਾਹਮਣੇ ਹਵੇਲੀ ਵੇਖ ਰਹੇ ਹੋ, ਕਮਲ ਦਾ ਜਿਹੜਾ ਵਾਟਰ ਟੈਂਕ ਬਣਿਆ ਹੋਇਆ, ਇਹ ਵੀ ਜਿਹੜੀ ਹਵੇਲੀ ਆ ਕਰੋੜਾਂ ਰੁਪਏ ਦੇ ਹਿਸਾਬ ਨਾਲ ਤਿਆਰ ਹੋਈ ਹੋਈ ਹੈ। ਇਸ ਪਿੰਡ ਨੂੰ ਜਿਹੜਾ punjab ਦਾ NRI ਪਿੰਡ ਕਹਿੰਦੇ ਆ। ਇੱਕ ਵਾਰ ਫੇਰ ਦੱਸਦਾ ਵੀ ਜਿਹੜਾ ਪਿੰਡ ਦਾ ਨਾਮ ਹੈ ਉਹ ਉੱਪਲ ਭੱਪਾ ਹੈ ਤੇ shahrukh khan ਦੀ dunki ਮੂਵੀ ਤੁਸੀਂ ਦੇਖੀ ਹੋਣੀ, ਉਹ ਇਹਨਾਂ ਪਿੰਡਾਂ ਵਿੱਚ ਹੀ ਤੇ ਇਹਨਾਂ ਪਿੰਡਾਂ ਨੂੰ ਲੈ ਕੇ ਹੀ ਜਿਹੜੀ ਸਾਰੀ ਬਣੀ ਹੋਈ ਹੈਗੀ। ਤੇ ਆਹ ਦੇਖੋ, ਇਸ ਤਰੀਕੇ ਨਾਲ ਜਿਹੜੀਆਂ ਤਗੜੀਆਂ ਤਗੜੀਆਂ ਕੋਠੀਆਂ ਬਣੀਆਂ ਹੋਈਆਂ ਨੇ। ਤੇ ਆਪਾਂ ਪਿੰਡ ਦੀ ਜਿਹੜੀ ਫਿਰਨੀ ਤੇ ਪਹੁੰਚ ਗਏ ਹਾਂ ਤੇ ਤੁਹਾਨੂੰ ਇੱਕ ਆਲੀਸ਼ਾਨ ਕੋਠੀ ਦਿਖਾਵਾਂਗੇ ਜਿਹਦੇ ਉੱਪਰ ਜਿਹੜਾ ਜਹਾਜ਼ ਬਣਿਆ ਹੋਇਆ, ਇੱਕ ਬਹੁਤ ਸੋਹਣਾ ਜਿਹੜਾ ਸੁੰਦਰ ਜਹਾਜ਼ ਬਣਿਆ ਹੋਇਆ ਏਅਰ ਇੰਡੀਆ ਦਾ, ਉਸੇ ਤਰੀਕੇ ਨਾਲ ਜਿਹੜੀ ਸਾਰੀ ਡੈਕੋਰੇਸ਼ਨ ਕੀਤੀ ਹੋਈ ਹੈ। ਤੇ ਉਹ ਬਹੁਤ ਨਜ਼ਦੀਕ ਹੈ ਜਿਹੜੀ ਇੱਥੋਂ ਆਪਾਂ ਕਹਿ ਦਈਏ ਵੀ ਹਵੇਲੀ। ਉਹ ਦੇਖੋ ਤੁਸੀਂ, ਉਹ ਸਾਹਮਣੇ ਜਿਹੜੀ ਕੋਠੀ ਆ ਏਅਰ ਇੰਡੀਆ ਦਾ ਜਹਾਜ਼ ਬਣਿਆ। ਤੇ ਆਜੋ ਆਪਾਂ ਚੱਲਦੇ ਹਾਂ ਉਸ ਕੋਠੀ ਦੇ ਉੱਪਰ। ਤੇ ਦੋਸਤੋ, ਆਪਾਂ ਜਿਹੜਾ ਕੋਠੀ ਦੇ ਨੇੜੇ ਆ ਗਏ ਬਿਲਕੁਲ, ਤੇ ਨੇੜੇ ਤੋਂ ਤੁਹਾਨੂੰ ਜਿਹੜੀ ਇਹ ਕੋਠੀ ਦਿਖਾਉਣੇ ਆ, ਕਰੋੜਾਂ ਰੁਪਏ ਦੀ ਲਾਗਤ ਨਾਲ ਜਿਹੜੀ ਇਹ ਕੋਠੀ ਤਿਆਰ ਹੋਈ ਆ। ਤੇ ਆ ਦੇਖੋ, ਜਿਹੜਾ ਉੱਪਰ ਏਅਰ ਇੰਡੀਆ ਦਾ ਉਹ ਜਹਾਜ਼ ਬਣਿਆ ਹੋਇਆ, ਬਿਲਕੁਲ ਉਸੇ ਤਰੀਕੇ ਨਾਲ ਬਣਿਆ ਜਿਵੇਂ ਆਪਾਂ ਹਵਾਈ ਅੱਡਿਆਂ ਵਿੱਚ ਵੇਖਦੇ ਆ। ਤੇ ਜੇ ਤੁਸੀਂ ਨੇੜੇ ਤੋਂ ਦੇਖੋਗੇ ਤੁਹਾਨੂੰ ਐਂ ਲੱਗੂਗਾ ਵੀ ਜਿਹੜਾ ਇਹ ਜਹਾਜ਼ ਸੱਚੀਓ ਹੈ ਤੇ ਸੱਚੀ ਦਾ ਜਹਾਜ਼ ਜਿਹੜਾ ਉੱਪਰ ਖੜਾਇਆ ਹੋਇਆ। ਤੇ ਆਜੋ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਕੋਠੀ। ਆ ਦੇਖੋ, ਜਿਹੜਾ ਉੱਪਰ ਏਅਰ ਇੰਡੀਆ ਦਾ ਜਹਾਜ਼ ਬਣਿਆ ਤੇ ਇਹ ਕੋਠੀ ਹੈ ਜਿਹੜੀ ਬਹੁਤ ਸ਼ਾਨਦਾਰ ਤਰੀਕੇ ਨਾਲ ਬਣੀ ਹੋਈ ਹੈ। ਤਕਰੀਬਨ ਕਰੋੜਾਂ ਰੁਪਏ ਜਿਹੜੇ ਇਸ ਕੋਠੀ ਤੇ ਆਪਾਂ ਕਹਿ ਦਈਏ ਵੀ ਲੱਗੇ ਹੋਏ ਨੇ। ਇੱਕ ਸੁੰਦਰ ਜਿਹੜਾ ਅੱਗੇ ਬਾਗ ਬਣਿਆ ਹੋਇਆ ਹੈਗਾ। ਤੇ ਪਰ ਜਿਹੜਾ ਇਸ ਕੋਠੀ ਦੇ ਮਾਲਕ ਨੇ, ਹੈ ਨਾ, ਵੀ ਉਹ ਬਾਹਰ ਰਹਿੰਦੇ ਨੇ, ਕੁਛ ਬੰਦੇ ਜਿਹੜੇ ਘਰ ਦੇ ਵਿੱਚ ਵੀ ਰਹਿੰਦੇ ਨੇ, ਕੁਛ ਜਿਹੜੇ ਬਾਹਰ ਰਹਿੰਦੇ ਨੇ, ਹੈ ਨਾ, ਕਿਉਂਕਿ ਦੋਸਤੋ NRIਆਂ ਦੀ punjab ਨੂੰ ਬਹੁਤ ਵੱਡੀ ਦੇਣ ਹੈਗੀ। ਬੇਸ਼ੱਕ ਉਹ ਕਿਸਾਨੀ ਅੰਦੋਲਨ ਨੂੰ ਲੈ ਕੇ ਲਾ ਲਓ ਜਾਂ ਕੋਈ ਹੋਰ punjab ਦੇ ਵਿੱਚ ਮੋਰਚਾ ਸ਼ੁਰੂ ਹੁੰਦਾ ਤਾਂ NRIਆਂ ਦਾ ਬਹੁਤ ਵੱਡਾ ਸਾਥ ਰਹਿੰਦਾ। ਤੇ ਦੋਸਤੋ, ਇਹ ਜਿਹੜੀ ਹਵੇਲੀ ਬਣੀ ਹੈ, ਇਹ ਕੋਠੀ ਬਣੀ ਹੈ ਤਾਂ NRIਆਂ ਨੇ ਆਪਣੀ ਮਿਹਨਤ ਸਦਕਾ ਬਣਾਈ ਹੈ, ਬਾਹਰ ਰਹਿ ਕੇ, ਹੈ ਨਾ, ਪਿੰਡ ਤੋਂ ਦੂਰ ਰਹਿ ਕੇ ਕਹਿ ਦਈਏ ਆਪਾਂ, ਤਾਂ ਇੱਕ ਬਹੁਤ ਸ਼ਾਨਦਾਰ ਜਿਹੜੀ ਕੋਠੀ ਬਣੀ ਹੋਈ ਹੈਗੀ। ਕੱਲੀ ਇਹੀ ਕੋਠੀ ਨਹੀਂ, ਤੇ ਪਿੰਡ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਨੇ ਜਿਹੜੀਆਂ ਕਰੋੜਾਂ ਰੁਪਏ ਦੀ ਲਾਗਤ ਨਾਲ ਬਣੀਆਂ ਹੋਈਆਂ ਨੇ। ਤੇ ਤਕਰੀਬਨ 70 ਤੋਂ 80% ਜਿਹੜੀਆਂ ਪਿੰਡ 'ਚ ਕੋਠੀਆਂ ਨੇ ਉੱਪਰ ਸਾਰੀਆਂ ਦੇ ਜਿਹੜੇ ਜਹਾਜ਼ ਏਅਰ ਇੰਡੀਆ ਦੇ ਜਹਾਜ਼ ਹੀ ਬਣੇ ਹੋਏ ਨੇ।
ਕਿਉਂਕਿ ਦੋਸਤੋ, ਬਾਹਰ ਰਹਿ ਕੇ ਜਿਹੜਾ ਕੰਮ ਕੀਤਾ ਤੇ ਉਦੋਂ ਬਾਅਦ ਆਪਣੀ ਕਮਾਈ ਜਿਹੜੀ ਇਹਨਾਂ ਕੋਠੀਆਂ ਤੇ ਲਾਈ ਤੇ ਉੱਪਰ ਜਿਹੜੇ ਜਹਾਜ਼ ਬਣਾਏ, ਵੀ ਜੇ ਇਹ ਜਹਾਜ਼ ਚੜ੍ਹ ਕੇ ਬਾਹਰ ਗਏ ਤਾਂ ਜਿਹੜੀਆਂ ਇਹ ਕੋਠੀਆਂ ਪਈਆਂ ਨੇਗੀਆਂ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਉੱਪਲ ਭੁੱਪਾ ਜਲੰਧਰ ਦਾ ਪਿੰਡ ਹੈ ਜੀ, ਇਹ NRI ਪਿੰਡ ਹੈ ਤੇ punjab ਦਾ ਬਹੁਤ ਵੱਡਾ ਤੇ ਆਪਾਂ ਕਹਿ ਦਈਏ ਅਮੀਰ ਪਿੰਡ ਹੈਗਾ। ਤੇ ਆਹ ਜਿਹੜੀ ਕੋਠੀ ਦਿਖਾਉਣ ਦਾ ਮਕਸਦ ਸਿਰਫ ਇਹੀ ਸੀ ਵੀ punjab ਦੇ ਵਿੱਚ ਬਹੁਤ ਜ਼ਿਆਦਾ ਵਧੀਆ ਕੋਠੀਆਂ ਬਣੀਆਂ ਹੋਈਆਂ ਨੇ ਜਿਹੜੀਆਂ ਹਾਲੇ ਸੋਸ਼ਲ ਮੀਡੀਆ ਤੇ ਨਹੀਂ ਆਈਆਂ। ਤਾਂ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ।
मेरा नाम तान्या है। मेरा और मेरे बॉयफ्रेंड का काफी लंबे समय से रिलेशनशिप चल रहा था, पर कुछ महीनों से उसकी लाइफ में एक लड़की आ गई थी और उसने उसके ऊपर वशीकरण करा दिया था, जिसके चक्कर से हम दोनों के बीच में बहुत लड़ाइयाँ होने लग गई थी।